ਹਾਂਜੀ ਮੁਲਾਜ਼ਮ ਸਾਥੀਓ, ਸਾਰਿਆਂ ਦਾ ਆਪਣੇ ਚੈਨਲ ਦੇ ਵਿੱਚ ਸਵਾਗਤ ਹੈ। ਅੱਜ ਦਾ ਜਿਹੜਾ ਟੌਪਿਕ ਆਪਣਾ ਉਹ ਹੈਗਾ Mobile Allowance, ਜਿਹੜਾ ਕਿ ਸਭ ਨੂੰ ਪਤਾ ਵੀ ਮੋਬਾਈਲ ਭੱਤਾ ਮਿਲਦਾ ਸਾਰੇ ਮੁਲਾਜ਼ਮਾਂ ਨੂੰ ਤਿੰਨ ਸੌ, ਪੰਜ ਸੌ, ਛੇ ਸੌ ਤੇ ਇੱਕ ਹਜ਼ਾਰ। ਇਹ ਆਪਾਂ ਨੂੰ ਜਿਹੜਾ Mobile Allowance ਆ ਉਹ ਮਿਲ ਰਿਹਾ ਹੈਗਾ। ਤੇ ਪਰੰਤੂ ਪੰਜਾਬ ਸਰਕਾਰ ਨੇ ਹੁਣੇ-ਹੁਣੇ ਗਰਮੀਆਂ ਨੂੰ ਦੇਖਦੇ ਹੋਏ ਜਿਹੜੇ ਛੁੱਟੀਆਂ ਕੀਤੀਆਂ ਨੇ ਉਹ ਇੱਕੀ ਮਈ ਤੋਂ ਲੈ ਕੇ ਤੀਹ ਜੂਨ ਤੱਕ ਕੀਤੀਆਂ ਨੇ। ਤੇ ਇਹਨਾਂ ਛੁੱਟੀਆਂ ਦੇ ਹੋਣ ਤੋਂ ਬਾਅਦ ਕਾਫੀ ਜਗ੍ਹਾ ਦੇ ਉੱਤੇ ਮਤਲਬ ਕੁਛ ਕਨਫਿਊਜ਼ਨਾਂ ਕ੍ਰੀਏਟ ਹੋ ਗਈਆਂ ਨੇ Mobile Allowance ਦੀਆਂ। ਦੇਖੋ, ਜੂਨ ਦਾ ਸਭ ਨੂੰ ਪਤਾ ਹੈਗਾ ਵੀ ਨਹੀਂ ਮਿਲਣਾ, ਹੁਣ ਗੱਲ ਆ ਰਹੀ ਹੈ ਵੀ ਮਈ ਮਹੀਨੇ ਦਾ ਕੀ ਮਿਲਣਾ ਕਿ ਨਹੀਂ ਮਿਲਣਾ। ਪਰੰਤੂ ਇਸ ਲੈਟਰ ਦੇ ਵਿੱਚ ਇੱਕ ਤਿੰਨ ਨੰਬਰ ਪੁਆਇੰਟ ਲਿਖਿਆ ਹੋਇਆ ਹੈ, ਇਹਨਾਂ ਛੁੱਟੀਆਂ ਦੌਰਾਨ ਵਿਭਾਗ ਦੇ ਟੀਚਿੰਗ, ਨਾਨ ਟੀਚਿੰਗ ਕਾਡਰ ਦੇ ਸੰਬੰਧਿਤ ਅਧਿਕਾਰੀ ਕਰਮਚਾਰੀ ਚੋਣ ਡਿਊਟੀ ਅਤੇ ਚੋਣ ਸੰਬੰਧੀ ਵਿਵਸਥਾ ਵਿੱਚ ਲੱਗੀ ਡਿਊਟੀ ਨਿਭਾਉਣਾ ਯਕੀਨੀ ਬਣਾਉਣਗੇ। ਇਹ ਵੀ ਪੁਆਇੰਟ ਹੈ ਜੋ ਕਿ ਆਪਾਂ ਨੂੰ ਧਿਆਨ ਦੇ ਵਿੱਚ ਰੱਖਣਾ ਪੈਣਾਗਾ। ਹੁਣ ਆਪਾਂ ਤੁਹਾਨੂੰ ਕੁਛ ਲੈਟਰ ਦਿਖਾਉਂਦੇ ਹੋਏ ਨਾਲ ਹੀ ਗੱਲ ਕਰਦੇ ਜਾਵਾਂਗੇ। ਇਹ ਉਹ ਲੈਟਰ ਜਿਹੜਾ ਪੰਜਾਬ ਸਰਕਾਰ ਨੇ ਸੋਲਾਂ ਅੱਠ ਤੇਰਾਂ ਨੂੰ ਜਾਰੀ ਕੀਤਾ ਸੀ, ਜਿਹਦੇ ਵਿੱਚ ਇਹਨਾਂ ਨੇ ਪੰਜਾਬ ਸਰਕਾਰ ਪੰਜਵੇਂ ਤਨਖਾਹ ਕਮਿਸ਼ਨ ਦੀਆਂ ਸਿਫਾਰਸ਼ਾਂ ਦੇ ਆਧਾਰ 'ਤੇ ਪੰਜਾਬ ਸਰਕਾਰ ਨੇ ਵੋਕੇਸ਼ਨਲ ਵਿਭਾਗ ਵੋਕੇਸ਼ਨਲ ਵਿਭਾਗ ਭਾਵ ਜਿਨ੍ਹਾਂ ਨੂੰ ਛੁੱਟੀਆਂ ਹੁੰਦੀਆਂ ਨੇ ਲੰਬੀਆਂ, ਜਿਵੇਂ ਗਰਮੀ ਦੀਆਂ, ਸਰਦੀ ਦੀਆਂ ਜਾਂ ਕਿਸੇ ਵੀ ਹੋਰ ਕਾਰਨ ਜਿਨ੍ਹਾਂ ਨੂੰ ਛੁੱਟੀਆਂ ਹੁੰਦੀਆਂ ਨੇ, ਵੋਕੇਸ਼ਨਲ ਅਤੇ ਨਾਨ ਵੋਕੇਸ਼ਨਲ ਦੋ ਤਰ੍ਹਾਂ ਦੇ ਸਟਾਫ ਨੇ। ਜਿਨ੍ਹਾਂ ਨੂੰ ਗਰਮੀ ਸਰਦੀ ਦੀਆਂ ਛੁੱਟੀਆਂ ਹੁੰਦੀਆਂ ਨੇ ਉਹ ਵੋਕੇਸ਼ਨਲ ਸਟਾਫ ਹੈ, ਜਿਨ੍ਹਾਂ ਨੂੰ ਨਹੀਂ ਹੁੰਦੀਆਂ ਉਹ ਨਾਨ ਵੋਕੇਸ਼ਨਲ ਸਟਾਫ ਨੇ। ਤੇ ਇਹਨਾਂ ਨੇ ਇਹਦੇ 'ਚ ਕੀ ਆਖਿਆ, ਆਪਾਂ ਜ਼ੂਮ ਕਰਕੇ ਦੇਖਦੇ ਹਾਂ। ਤਾਂ ਮੇਨ ਇਹਨਾਂ ਨੇ ਲਾਈਨ ਆਖੀ ਹੈ, ਮਾਣਯੋਗ ਅਦਾਲਤ, ਸਿੱਖਿਆ ਵਿਭਾਗ ਅਤੇ ਹੋਰ ਅਜਿਹੇ ਅਦਾਰੇ ਜਿਨ੍ਹਾਂ ਵਿੱਚ ਦਸ ਦਿਨ ਤੋਂ ਵੱਧ ਲਗਾਤਾਰ ਵਕੇਸ਼ਨ ਹੁੰਦੀਆਂ ਹਨ, ਛੁੱਟੀਆਂ ਹੁੰਦੀਆਂ ਹਨ, ਦੇ ਅਮਲੇ ਨੂੰ, ਅਮਲੇ ਭਾਵ ਕਰਮਚਾਰੀ, ਠੀਕ ਹੈ, ਸਾਰਿਆਂ ਨੂੰ ਸਾਰੀਆਂ ਗੱਲਾਂ ਦਾ ਨਹੀਂ ਪਤਾ ਹੁੰਦਾ, ਇਸ ਕਰਕੇ ਆਪਾਂ ਨੂੰ ਬੋਲਣਾ ਪੈਂਦਾ। ਦੇ ਅਮਲੇ ਨੂੰ ਵਕੇਸ਼ਨ ਦੇ ਸਮੇਂ ਦੌਰਾਨ ਮੋਬਾਈਲ ਭੱਤਾ ਮਿਲਣ ਯੋਗ ਨਹੀਂ ਹੋਵੇਗਾ। ਹੁਣ ਰੌਲਾ ਤਾਂ ਨਹੀਂ ਸੀ ਪੈਂਦਾ ਪਹਿਲਾਂ, ਕਿਉਂਕਿ ਜੂਨ 'ਚ ਛੁੱਟੀਆਂ ਹੁੰਦੀਆਂ ਸੀ ਐਜੂਕੇਸ਼ਨ ਨੂੰ, ਕਿੰਨੇ ਦਿਨ ਦੀਆਂ? ਤੀਹ ਦਿਨ ਦੀਆਂ। ਤਾਂ ਕਲੀਅਰ ਹੈ ਵੀ ਤੀਹ ਦਿਨ ਦਾ ਭੱਤਾ ਨਹੀਂ ਮਿਲਣਾ, ਜੂਨ ਦਾ ਭੱਤਾ ਨਹੀਂ ਮਿਲਦਾ ਸੀ।
ਜੂਨ ਦੇ ਵਿੱਚ ਜਿਹੜੇ ਨਾਨ ਵੋਕੇਸ਼ਨਲ ਕਰਮਚਾਰੀ ਹੈ, ਜਿਵੇਂ ਕਲਰਕ ਵਗੈਰਾ ਨੇ, ਤਾਂ ਉਹਨਾਂ ਨੂੰ ਮਿਲ ਜਾਂਦਾ ਸੀ। ਤੇ ਉਸ ਤੋਂ ਬਾਅਦ ਛੁੱਟੀਆਂ ਹੁੰਦੀਆਂ ਸਰਦੀ ਦੀਆਂ। ਸਰਦੀ ਦੀਆਂ ਛੁੱਟੀਆਂ ਆਮ ਤੌਰ ਤੇ ਹੁੰਦੀਆਂ ਪੱਚੀ ਦਸੰਬਰ ਤੋਂ ਲੈ ਕੇ ਇਕੱਤੀ ਦਸੰਬਰ ਤੱਕ, ਤੇ ਜਿਹੜੇ ਗਿਣਤੀ 'ਚ ਕਿੰਨੀਆਂ ਬਣਦੀਆਂ ਨੇ? ਸੱਤ। ਤੇ ਸੱਤ ਕੀ ਹੈ? ਦਸ ਦਿਨ ਤੋਂ ਘੱਟ ਹੈ। ਦਸ ਦਿਨ ਤੋਂ ਘੱਟ ਹੈ ਤਾਂ ਦਸੰਬਰ ਦਾ ਤੁਹਾਨੂੰ ਪੂਰਾ ਮੋਬਾਇਲ ਭੱਤਾ ਮਿਲ ਜਾਂਦਾ ਸੀ। ਇਸ ਕਰਕੇ ਕਨਫਿਊਜ਼ਨ ਨਹੀਂ ਕ੍ਰੀਏਟ ਹੁੰਦੀ ਸੀ। ਲੇਕਿਨ ਹੁਣ ਜਿਹੜੀਆਂ ਛੁੱਟੀਆਂ ਹੋਈਆਂ, ਉਹ ਇੱਕੀ ਮਈ ਤੋਂ ਲੈ ਕੇ ਜੇ ਇਕੱਤੀ ਮਈ ਤੱਕ ਆਪਾਂ ਦਿਨ ਗਿਣੀਏ ਤਾਂ ਗਿਆਰਾਂ ਦਿਨ ਬਣ ਗਏ, ਜਿਹੜੇ ਕਿ ਦਸ ਦਿਨ ਤੋਂ ਵੱਧ ਨੇ। ਗਿਆਰਾਂ ਦਿਨ ਨੇ, ਦਸ ਦਿਨ ਤੋਂ ਵੱਧ ਨੇ। ਤਾਂ ਇੱਥੇ ਕਈ ਡੀਡੀਓ ਨੇ ਜਿਹੜੇ ਉਹ ਮੋਬਾਇਲ ਭੱਤਾ ਕੱਟ ਰਹੇ ਨੇ, ਪਰੰਤੂ ਨਾਲ ਕੀ ਚੱਲ ਰਹੀਆਂ ਨੇ? ਚੋਣ ਡਿਊਟੀਆਂ ਚੱਲ ਰਹੀਆਂ ਨੇ, ਇਲੈਕਸ਼ਨ ਡਿਊਟੀਆਂ ਚੱਲ ਰਹੀਆਂ ਨੇ। ਹੁਣ ਇਲੈਕਸ਼ਨ ਡਿਊਟੀ ਦੀ ਪਰਿਭਾਸ਼ਾ ਕੀ ਹੈ? ਕੁਝ ਬੰਦੇ ਬੀਐਲਓ ਲੱਗੇ ਹੋਏ ਨੇ, ਕੁਝ ਸੈਕਟਰ ਅਫਸਰ ਲੱਗੇ ਹੋਏ ਨੇ, ਕੁਝ ਐਫਐਸਟੀ ਟੀਮ 'ਚ ਨੇ, ਕੁਝ ਵੀਐਸਟੀ 'ਚ ਨੇ, ਕੁਝ ਵੀਵੀਟੀ 'ਚ ਨੇ, ਵੀਡੀਓ ਵਿੰਗ 'ਚ ਨੇ, ਜਾਂ ਕੁਝ ਹੋਰ ਚੋਣ ਅਮਲਾ ਜੋ ਤਿਆਰੀ ਕਰ ਰਿਹਾ ਵੋਟਾਂ ਦੀ, ਉਹਦੇ ਵਿੱਚ ਲੱਗਿਆ ਹੋਇਆ, ਜਾਂ ਕਿਸੇ ਵੀ ਤਰ੍ਹਾਂ ਦੀ ਲੰਬੀ ਡਿਊਟੀ ਤੇ ਲੱਗੇ ਹੋਏ ਨੇ। ਲੰਬੀ ਡਿਊਟੀ ਭਾਵ ਇੱਕ ਦਿਨ ਦੀ ਡਿਊਟੀ ਨਹੀਂ ਹੈ, ਕਈ ਦਿਨ ਦੀ ਡਿਊਟੀ ਹੈ। ਇਹ ਵੀ ਚੋਣ ਅਮਲਾ ਹੈ। ਦੂਜਾ ਚੋਣ ਅਮਲਾ ਉਹ ਹੈ ਜੋ ਪੀਆਰਓ ਲੱਗਿਆ ਹੋਇਆ, ਏ ਪੀਆਰਓ ਲੱਗਿਆ ਹੋਇਆ ਜਾਂ ਪੀਓ ਲੱਗਿਆ ਹੋਇਆ, ਜਿਨ੍ਹਾਂ ਦੀ ਡਿਊਟੀ ਜੇ ਛੁੱਟੀਆਂ ਦੇ ਵਿੱਚ ਗੱਲ ਕਰੀਏ, ਇੱਕੀ ਤਰੀਕ ਨੂੰ ਉਹ ਸ਼ਾਇਦ ਡਿਊਟੀ ਤੇ ਗਏ ਸੀ ਆਫੀਸ਼ੀਅਲੀ, ਫਿਰ ਛੱਬੀ ਤਰੀਕ ਨੂੰ ਰਿਹਰਸਲ ਹੈ, ਤੀਜੀ ਰਿਹਰਸਲ ਉਹਨਾਂ ਦੀ ਇਕੱਤੀ ਤਰੀਕ ਨੂੰ ਵੀ ਹੈਗੀ ਹੈ। ਤਾਂ ਹੁਣ ਇਹਨਾਂ ਦਾ ਵੀ ਤਰਕ ਆਪਣੀ ਜਗ੍ਹਾ ਤੇ ਸਹੀ ਸਹੀ ਹੈ ਵੀ ਅਸੀਂ ਛੱਬੀ ਤੇ ਇਕੱਤੀ ਨੂੰ ਜਦੋਂ ਡਿਊਟੀ ਤੇ ਜਾਵਾਂਗੇ ਤਾਂ ਸਾਡੇ ਜਿਹੜੇ ਛੁੱਟੀਆਂ ਨੇ ਉਹ ਦਸ ਦਿਨ ਤੋਂ ਘੱਟ ਗਈਆਂ, ਸਾਨੂੰ ਮੋਬਾਇਲ ਭੱਤਾ ਮਿਲਣਾ ਚਾਹੀਦਾ। ਇਹਦੇ ਨਾਲ ਹੀ ਕੁਝ ਆਪਾਂ ਹੋਰ ਲੈਟਰ ਦੇਖਦੇ ਹਾਂ। ਹੁਣ ਆਪਾਂ ਇਸ ਲੈਟਰ ਤੇ ਆ ਜਾਈਏ। ਇਹ ਕਲੈਰੀਫਿਕੇਸ਼ਨ ਦਿੱਤੀ ਸੀ ਮੋਬਾਇਲ ਭੱਤੇ ਵਾਸਤੇ, ਟੀਚਰਾਂ ਵਾਸਤੇ ਵੀ ਜਿਵੇਂ ਵਿੰਟਰ ਦੇ ਵਿੱਚ ਛੁੱਟੀਆਂ ਹੋਈਆਂ ਸੀ, ਉਦੋਂ ਛੁੱਟੀਆਂ ਕੁਛ ਪੀਰੀਅਡ ਪਹਿਲਾਂ ਫਾਲ ਕਰ ਗਿਆ ਸੀ, ਜਿਵੇਂ ਹਫ਼ਤਾ ਕੁ ਪਹਿਲਾਂ ਆ ਗਿਆ ਸੀ, ਇੱਕ ਹਫ਼ਤਾ ਕੁ ਬਾਅਦ ਚੋਂ ਆ ਗਿਆ ਸੀ। ਮਤਲਬ ਇਹ ਦਸੰਬਰ 'ਚ ਆ ਗਿਆ ਸੀ, ਇਹ ਜਨਵਰੀ 'ਚ ਆ ਗਿਆ ਸੀ। ਤਾਂ ਉਦੋਂ ਕਲੈਰੀਫਿਕੇਸ਼ਨ ਦਿੱਤੀ ਸੀ ਪਰਸੋਨਲ ਨੇ। ਕਿੰਨਾਂ ਨੂੰ? ਆਪਾਂ ਨੂੰ ਨਹੀਂ ਆਖਿਆ, ਹੈੱਡਾਂ ਨੂੰ ਨਹੀਂ ਆਖਿਆ, ਆਖਿਆ ਕਿਹਨੂੰ? ਡਾਇਰੈਕਟੋਰੇਟ ਨੂੰ। ਵਿੱਤ ਵਿਭਾਗ ਵੱਲੋਂ ਸਲਾਹ ਦਿੱਤੀ ਜਾਂਦੀ ਹੈ ਕਿ ਮੋਬਾਇਲ ਭੱਤੇ ਸੰਬੰਧੀ ਹਦਾਇਤਾਂ ਮਿਤੀ ਸੋਲਾਂ ਅੱਠ ਤੇਰਾਂ ਤਹਿਤ ਪ੍ਰਬੰਧਕੀ ਵਿਭਾਗ ਵੱਲੋਂ ਜਿਹੜੇ ਦਸ ਦਿਨ ਦੀ ਗਣਨਾ ਕਰਨੀ ਹੈ, ਉਹ ਆਪਣੇ ਪੱਧਰ ਤੇ ਕੀਤੀ ਜਾਵੇ। ਇਹ ਫੇਰ ਕਲੀਅਰ ਕਰ ਦਈਏ ਵੀ ਇਹ ਆਪਾਂ ਨੂੰ ਨਹੀਂ ਫਿਲਹਾਲ ਆਖਿਆ ਉਹਨਾਂ ਨੇ, ਉਹਨਾਂ ਨੂੰ ਹੀ ਆਖਿਆ। ਠੀਕ ਹੈ। ਤਾਂ ਵੀ ਛੁੱਟੀਆਂ ਦੇ ਵਿੱਚ ਕਈ ਵਾਰੀ ਟੀਚਿੰਗ ਸਟਾਫ ਹੈ ਜਿਹੜਾ ਛੁੱਟੀਆਂ ਦੌਰਾਨ ਕੰਮ ਕਰਦਾ, ਤਾਂ ਕੰਮ ਕਰਦਾ ਤਾਂ ਉਹਨੂੰ ਤੁਸੀਂ ਕੰਮ ਨੂੰ ਕੰਮ 'ਚ ਗਿਣ ਕੇ ਮੋਬਾਇਲ ਭੱਤਾ ਦੇ ਸਕਦੇ ਹੋ। ਠੀਕ ਹੈ।
ਸਮਝ ਗਏ? ਤਾਂ ਇੱਥੇ ਵੀ ਇੱਕ ਕਲੈਰੀਫਿਕੇਸ਼ਨ ਆਈ ਸੀ। ਅੱਗੇ ਇਹਨਾਂ ਨੂੰ ਕੋਈ ਮਿਸਲ ਦਾ ਵੀ ਲਿਖਿਆ ਹੋਇਆ ਵੀ ਮੂਲ ਰੂਪ 'ਚ ਵਾਪਿਸ ਕੀਤੀ ਹੈ। ਉਹਨਾਂ ਨੇ ਕੋਈ ਅੱਗੇ ਮਿਸਲ ਭੇਜੀ ਹੋਊਗੀ ਵੀ ਆਪਾਂ ਇਹਦਾ ਮੋਬਾਇਲ ਭੱਤੇ ਦੇ ਸੰਬੰਧੀ ਕੀ ਕਰੀਏ, ਕਿਉਂਕਿ ਉਹਨਾਂ ਛੁੱਟੀਆਂ ਦੇ ਵਿੱਚ ਜਿਵੇਂ ਕਰੋਨਾ ਟਾਈਮ ਸੀ ਜਾਂ ਹੋਰ ਸੀ, ਲੋਕਾਂ ਨੇ ਘਰੋਂ ਬੈਠ ਕੇ ਵੀ ਕੰਮ ਕੀਤਾ ਸੀ। ਤਾਂ ਇਹਨਾਂ ਨੇ ਸਿੱਖਿਆ ਵਿਭਾਗ ਨੂੰ ਕਹਿ ਤਾ ਵੀ ਤੁਸੀਂ ਆਪਣਾ ਵੱਖਰਾ ਲੈਟਰ ਜਾਰੀ ਕਰਕੇ ਜੇ ਮੋਬਾਇਲ ਭੱਤਾ ਦੇਣਾ ਚਾਹੁੰਦੇ ਹੋ ਤਾਂ ਦੇ ਸਕਦੇ ਹੋ। ਤਾਂ ਇਹਨੂੰ ਮੂਲ ਰੂਪ ਵਿੱਚ ਮੈਨੂੰ ਇਹਨਾਂ ਨੇ ਭੇਜਤਾ ਸੀ ਵੀ ਇੰਨ ਮਿੰਨ ਪਾਲਣਾ ਕੀਤੀ ਜਾਵੇ। ਚਲੋ, ਉਸ ਸਮੇਂ ਉਹ ਸਮਾਂ ਆਪਣਾ ਲੰਘ ਗਿਆ, ਹੁਣ ਆਪਾਂ ਕਰੰਟ ਟੌਪਿਕ 'ਤੇ ਗੱਲ ਕਰੀਏ। ਤਾਂ ਇਸ ਲੈਟਰ ਨੂੰ ਵੀ ਆਪਾਂ ਜਮਾਂ ਇਗਨੋਰ ਨਹੀਂ ਕਰ ਸਕਦੇ, ਦੇਖਣਾ ਹੀ ਪੈਣਾ। ਤੀਜਾ ਲੈਟਰ ਆਪਣਾ ਇਹ ਵਾਲਾ ਹੈਗਾ। ਵੈਸੇ ਇਹਦਾ ਇਹਦੇ ਨਾਲ ਕੋਈ ਖਾਸ ਲਿੰਕ ਨਹੀਂ ਹੈ। ਇਹਦੇ ਵਿੱਚ ਲਿਖਿਆ ਹੋਇਆ, ਜੇ ਕੋਈ ਕਰਮਚਾਰੀ ਦਸ ਦਿਨ ਤੋਂ ਵੱਧ ਛੁੱਟੀ ਤੇ ਹੈ, ਦਸ ਦਿਨ ਤੋਂ ਵੱਧ ਕੀ ਹੈ? ਛੁੱਟੀ ਤੇ। ਕਿਹੜੀ ਛੁੱਟੀ? ਅਚਨਚੇਤ ਛੁੱਟੀ ਛੱਡ ਕੇ, ਤਾਂ ਉਹਨੂੰ ਵੀ ਮੋਬਾਇਲ ਭੱਤਾ ਪੂਰੇ ਮਹੀਨੇ ਦਾ ਨਹੀਂ ਦੇਣਾ। ਠੀਕ ਹੈ? ਹੁਣ ਆਪਾਂ ਇਹ ਲੈਟਰ ਤਾਂ ਤੁਸੀਂ ਦੇਖ ਹੀ ਲਏ, ਤਿੰਨ ਹੀ ਲੈਟਰ ਨੇ, ਹੋਰ ਕੋਈ ਬਾਹਲੇ ਲੈਟਰ ਨਹੀਂ ਜਾਰੀ ਹੋਏ। ਹੁਣ ਆਪਾਂ ਮੇਨ ਉਸੇ ਲੈਟਰ ਤੇ ਆ ਜਾਈਏ ਜੋ ਆਪਾਂ ਸਟਾਰਟਿੰਗ 'ਚ ਦੇਖਿਆ ਸੀ, ਸੋਲਾਂ ਅੱਠ ਤੇਰਾਂ ਵਾਲਾ। ਤੇ ਇਸ ਲੈਟਰ ਦੇ ਵਿੱਚ ਇੱਕ ਲਾਈਨ ਲਿਖੀ ਹੋਈ ਹੈ, ਉਹਨੂੰ ਜੇ ਆਪਾਂ ਧਿਆਨ ਨਾਲ ਸਮਝੀਏ, ਦੇ ਅਮਲੇ ਨੂੰ ਵਕੇਸ਼ਨ ਦੇ ਸਮੇਂ ਦੌਰਾਨ ਮੋਬਾਈਲ ਭੱਤਾ ਨਹੀਂ ਮਿਲਣ ਯੋਗ ਹੋਵੇਗਾ। ਕੋਈ ਵੀ ਇਦਾਂ ਦਾ ਸਰਕੂਲਰ ਜਾਂ ਲੈਟਰ ਫਿਲਹਾਲ ਮੇਰੇ ਧਿਆਨ 'ਚ ਨਹੀਂ ਆਇਆ ਵੀ ਜਿਹਦੇ 'ਚ ਇਹ ਲਿਖਿਆ ਹੋਵੇ ਵੀ ਪੂਰੇ ਮਹੀਨੇ ਦਾ ਨਹੀਂ ਦੇਣਾ। ਇਸ ਲੈਟਰ 'ਚ ਵੀ ਇਹਨਾਂ ਨੇ ਲਿਖਿਆ ਵਕੇਸ਼ਨ ਦੇ ਸਮੇਂ ਦੌਰਾਨ, ਵਕੇਸ਼ਨ ਦੇ ਸਮੇਂ ਦੌਰਾਨ। ਹੁਣ ਵਕੇਸ਼ਨ ਦਾ ਸਮਾਂ ਕੀ ਹੈ? ਕਲੀਅਰ ਕੱਟ ਹੈ, ਇੱਕੀ ਤੋਂ ਇਕੱਤੀ। ਭਾਵ ਕਿੰਨੀਆਂ ਛੁੱਟੀਆਂ ਹੋਈਆਂ? ਗਿਆਰਾਂ ਦਿਨ ਦੀਆਂ। ਤਾਂ ਚਾਹੀਦਾ ਤਾਂ ਇਹ ਵੀ ਗਿਆਰਾਂ ਦਿਨ ਦਾ ਕੱਟ ਲਈਏ, ਬਾਕੀ ਵੀਹ ਦਿਨ ਦਾ ਤਾਂ ਦਿਓ, ਸਭ ਨੂੰ ਦਿਓ। ਚੋਣ ਡਿਊਟੀ ਵਾਲੀ ਗੱਲ ਤਾਂ ਆਪਾਂ ਬਾਅਦ ਚੋਂ ਕਰਦੇ ਹਾਂ। ਤਾਂ ਵੀਹ ਦਿਨ ਦਾ ਸਭ ਨੂੰ ਮਿਲਣਾ ਚਾਹੀਦਾ, ਜਿੰਨਾ ਚਿਰ ਕੋਈ ਹੋਰ ਕਲੈਰੀਫਿਕੇਸ਼ਨ ਨਹੀਂ ਆਉਂਦੀ। ਵੀਹ ਦਿਨ ਤੋਂ ਬਾਅਦ ਜੇ ਕਿਸੇ ਨੂੰ ਪੰਜ ਸੌ ਰੁਪਏ ਭੱਤਾ ਮਿਲਦਾ, ਵੀਹ ਵੰਡੋ ਇਕੱਤੀ ਗੁਣਾ ਪੰਜ ਸੌ, ਵੀਹ ਨੂੰ ਇਕੱਤੀ ਤੇ ਵੰਡ ਕੇ ਪੰਜ ਸੌ ਨਾਲ ਗੁਣਾ ਕਰ ਦਿਓ। ਠੀਕ ਹੈ? ਦੇਖੀਏ ਕਿੰਨਾ ਆਉਂਦਾ। ਪੰਜ ਸੌ ਗੁਣਾ ਵੀਹ ਬਟੇ ਇਕੱਤੀ ਕਿੰਨਾ ਆ ਗਿਆ? ਤਿੰਨ ਸੌ ਬਾਈ ਪੁਆਇੰਟ ਅਠਵੰਜਾ। ਭਾਵ ਨਿਕਟੀਕਰਨ ਕਰਦੇ ਕਿੰਨੇ ਬਣ ਗਏ? ਤਿੰਨ ਸੌ ਤੇਈ ਰੁਪਏ। ਤਿੰਨ ਸੌ ਤੇਈ ਰੁਪਏ ਤਾਂ ਘੱਟੋ ਘੱਟ ਜੇ ਕੋਈ ਗਰੁੱਪ ਸੀ ਦਾ EMPLOYEE ਹੈ, ਗਰੁੱਪ ਸੀ ਭਾਵ ਜਿਹਦਾ ਲੈਵਲ ਛੇ ਤੋਂ ਦਸ ਹੈ, ਉਹਨਾਂ ਨੂੰ ਤਿੰਨ ਸੌ ਤੇਈ ਰੁਪਏ ਤਾਂ ਮਿਲਣ ਹੀ ਮਿਲਣ। ਜੇ ਕੋਈ ਗਰੁੱਪ ਏ ਦਾ EMPLOYEE ਹੈ, ਜਿਹਦਾ ਲੈਵਲ ਵੱਧ ਹੈ, ਪੰਦਰਾਂ ਤੋਂ ਉੱਪਰ ਹੈ, ਠੀਕ ਹੈ, ਸੋਲਾਂ ਤੋਂ ਵੱਧ ਹੈ, ਉਹਨੂੰ ਪੰਜ ਸੌ ਦੀ ਜਗ੍ਹਾ ਤੇ ਕਿੰਨਾ ਗੁਣਾ ਕਰ ਦਾਂਗੇ? ਹਜ਼ਾਰ ਨਾਲ। ਤੇ ਇੱਥੇ ਕਿੰਨਾ ਬਣ ਜੂਗਾ? ਛੇ ਸੌ ਪੰਤਾਲੀ ਰੁਪਏ। ਇੰਨੀ ਰੁਪਈਏ ਤਾਂ ਉਹਨੂੰ ਦੇਖੋ ਮਿਲਣੇ ਹੀ ਮਿਲਣੇ ਨੇ। ਇਹ ਕੌਣ ਕਹਿੰਦਾ? ਆਪਾਂ ਨਹੀਂ ਕਹਿੰਦੇ, ਇਹ ਲੈਟਰ ਕਹਿੰਦਾ। ਬਾਕੀ ਦੇਖੋ, ਕਲੀਅਰ ਕੱਟ ਇੱਥੇ ਹੀ ਹੈ ਵੀ ਤੁਹਾਡੇ ਜਿਹੜਾ ਤੁਹਾਡਾ ਡੀਡੀਓ ਹੈ, ਉਹ ਕੀ ਸਮਝਦਾ ਜਾਂ ਖਜ਼ਾਨਾ ਉਹਨੂੰ ਕੀ ਇੰਸਟਰਕਸ਼ਨ ਦਿੰਦਾ। ਕੁਝ ਇੰਸਟਰਕਸ਼ਨਾਂ ਖਜ਼ਾਨੇ ਦੀਆਂ ਵੀ ਘੁੰਮ ਰਹੀਆਂ ਨੇਗੀਆਂ, ਉਹ ਵੀ ਆਪਾਂ ਡਿਸਕਸ ਕਰ ਲੈਂਦੇ ਹਾਂ। ਦੇਖੋ, ਮੇਨ ਗੱਲ ਤਾਂ ਇਹ ਹੈ ਵੀ ਜੋ ਖਜ਼ਾਨਾ ਬਿੱਲ ਪਾਸ ਕਰੂਗਾ, ਡੀਡੀਓ ਤਾਂ ਉਹੀ ਬਿੱਲ ਭੇਜੂਗਾ। ਇਹ ਨਹੀਂ ਹੈ ਵੀ ਇੱਕ ਨੂੰ ਮੋਬਾਈਲ ਭੱਤਾ ਖਜ਼ਾਨਾ ਦੇਈ ਜਾਂਦਾ, ਦੂਜੇ ਨੂੰ ਨਹੀਂ ਦੇਈ ਜਾਂਦਾ। ਇਹਦੇ ਰਿਗਾਰਡਿੰਗ ਡੀਟੀਐਫ ਨੇ ਵੀ ਹੁਣ ਮੰਗ ਪੱਤਰ ਜਾਰੀ ਕੀਤੇ ਨੇ, ਗਰੁੱਪਾਂ 'ਚ ਚੱਲ ਰਹੇ ਨੇ। ਉਹ ਵੀ ਕਹਿ ਰਹੇ ਨੇ ਵੀ ਮੋਬਾਈਲ ਭੱਤੇ ਸੰਬੰਧੀ ਕਲੈਰੀਫਿਕੇਸ਼ਨ ਜਾਂ ਡਿਪਾਰਟਮੈਂਟ, ਚਾਹੇ ਪੰਜਾਬ ਸਰਕਾਰ ਚਾਹੇ ਸਿੱਖਿਆ ਵਿਭਾਗ, ਇਸ ਸੰਬੰਧੀ ਕੋਈ ਕਲੈਰੀਫਿਕੇਸ਼ਨ ਜਾਰੀ ਕਰੇ ਵੀ ਇਹਦਾ ਕੀ ਕਰਨਾ। ਉਸ ਤੋਂ ਬਾਅਦ ਰਹੀ ਗੱਲ ਚੋਣ ਡਿਊਟੀ ਦੀ, ਉਹਦੇ ਸੰਬੰਧੀ ਦੇਖੋ ਹੁਣ ਆਪਣੇ ਖਜ਼ਾਨੇ ਪਹਿਲਾਂ ਗੱਲ ਹੈ ਵੀ ਖਜ਼ਾਨਾ ਕੀ ਕਹਿੰਦਾ, ਕਿਹੜੀ ਨੂੰ ਚੋਣ ਡਿਊਟੀ ਕਾਊਂਟ ਕਰਦੇ ਨੇ, ਕਿਹੜੀ ਨੂੰ ਡਿਊਟੀ ਕਰਦੇ ਨੇ। ਉਹ ਕਲੈਰੀਫਿਕੇਸ਼ਨ ਆਪਾਂ ਵੇਟ ਕਰ ਰਹੇ ਹਾਂ, ਕਲੈਰੀਫਿਕੇਸ਼ਨ ਕੀ ਆਉਂਦੀ ਹੈ। ਪਰ ਜੇ ਕੁਝ ਨਹੀਂ ਵੀ ਆਉਂਦੀ ਤਾਂ ਇਸ ਲੈਟਰ ਦੇ ਅਨੁਸਾਰ ਵੀਹ ਦਿਨ ਦਾ ਜ਼ਰੂਰ ਮਿਲ ਜਾਣਾ ਚਾਹੀਦਾ। ਬਾਕੀ ਐਕਸਪਰਟ ਬਹੁਤ ਨੇ, ਠੀਕ ਹੈ, ਖਜ਼ਾਨੇ ਦੇ ਵਿੱਚ ਬੈਠੇ ਨੇ ਸਾਰੇ, ਹੋਰ ਵਿਭਾਗਾਂ ਦੇ ਵਿੱਚ ਬੈਠੇ ਨੇ, ਉਹ ਸਾਰੇ ਆਪਸ ਵਿੱਚ ਜਿਵੇਂ ਵੀ ਰਾਏ ਹੋਊਗੀ ਜਾਂ ਕੋਈ ਕਲੈਰੀਫਿਕੇਸ਼ਨ ਆਊਗੀ, ਉਹਦੇ ਅਨੁਸਾਰ ਹੋ ਜਾਊਗਾ। ਜੋ ਵੀ ਫੈਕਟ ਸੀ ਮੈਂ ਤੁਹਾਡੇ ਸਾਹਮਣੇ ਸਾਂਝੇ ਕਰਤੇ। ਉਮੀਦ ਆ ਤੁਹਾਨੂੰ ਵਧੀਆ ਲੱਗੇ ਹੋਣਗੇ। ਜੇ ਠੀਕ ਲੱਗੇ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਧੰਨਵਾਦ।